ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਇੱਕ ਅੰਮ੍ਰਿਤਪਾਲ ਨੂੰ ਫਿਰ ਤੋਂ ਫਸਾਇਆ ਜਾ ਰਿਹਾ, ਜੋ ਕਿ ਇੱਕ ਭਗਤ ਸਿੰਘ ਦੁਆਬੀ ਨਾਂ ਦਾ ਇੱਕ ਸ਼ਖਸ ਆ ਤੇ ਜਿਹਨੇ ਕਿ ਇੱਕ ਸਬੂਤ ਰੱਖੇ ਗਏ ਆ। ਇੱਕ ਪੱਤਰਕਾਰ ਨੂੰ ਸਿੱਧਾ ਉਹਨੇ ਦੱਸਿਆ ਗਿਆ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਦੇ ਇੱਕ ਜੋ ਕੈਨੇਡਾ ਦੇ ਵਿੱਚ ਰਹਿੰਦਾ, ਜਿਹਦਾ ਨਾਮ ਗਗਨ ਪੋਲਾ ਤੇ ਦੂਜਾ ਨਾਮ ਜੋ ਇੱਕ ਜੱਸਾ ਨਾਮ ਦਾ, ਪਿੰਡ ਉਹਦਾ ਜੋ ਇੱਕ ਗੈਂਗਸਟਰ ਉਹ ਦੱਸਿਆ ਗਿਆ। ਕਹਿੰਦਾ ਵੀ ਮੈਂ ਇੱਕ ਸਾਡਾ ਬੰਬੀਹਾ ਗਰੁੱਪ ਆ, ਜਿਹਦਾ ਨਾਂ ਕਿ ਦਵਿੰਦਰ ਬੀਹਾ ਗਰੁੱਪ ਆ ਤੇ ਪਿੰਡ ਉਹਦਾ ਸ਼ਾਹਕੋਟ ਢਾਡੀ, ਇਹ ਜਿਹਾ ਕੁਝ ਉਹਦਾ ਨਾਮ ਆ, ਪਿੰਡ ਦਾ ਵੱਲਾ ਜਿਹਾ ਨਾਮ ਆ। ਤੇ ਉਹਨੇ ਆਪਣੇ ਵੱਲੋਂ ਇੱਕ ਧਮਕੀ ਦਿੱਤੀ ਗਈ ਆ। ਜੋ ਇਹ ਭਗਤ ਸਿੰਘ ਦੁਆਬੀ ਆ, ਇਹ ਕਹਿ ਰਿਹਾ ਵੀ ਮੈਨੂੰ ਬਹੁਤ ਸਮੇਂ ਤੋਂ 2022 ਦੇ ਵਿੱਚ ਧਮਕੀਆਂ ਆ ਰਹੀਆਂ, ਤਾਂ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਇਹ ਸਿੱਧੀਆਂ ਧਮਕੀਆਂ ਦੇ ਰਹੇ ਆ ਤੇ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਵੀ ਇਹਨਾਂ ਨੇ ਸੁਣਾਈ ਆ ਵੀ ਅੰਮ੍ਰਿਤਪਾਲ ਸਿੰਘ ਵੀ ਮੈਨੂੰ ਕਹਿ ਰਿਹਾ, ਕਹਿੰਦਾ ਮੈਨੂੰ ਕਹਿ ਰਿਹਾ ਵੀ ਤੁਸੀਂ ਵਾਰਸ ਪੰਜਾਬ ਦੇ ਕਹਿ ਰਹੇ ਹੋ, ਇਹ ਤੁਸੀਂ ਇੱਕ ਪਾਸੇ ਸਿੱਖੀ ਦੀ ਲਹਿਰ ਤੋਰਨ ਨੂੰ ਕਹਿ ਰਹੇ ਹੋ, ਇੱਕ ਪਾਸੇ ਤੂੰ ਸਾਡੇ ਜਿਹੜਾ ਕੋਈ ਤੁਹਾਡੇ ਖਿਲਾਫ ਗੱਲ ਕਰਦਾ ਬੋਲਦਾ ਉਹਨਾਂ ਨੂੰ ਤੁਸੀਂ ਲੀਗਲ ਨੋਟਿਸ ਘੱਲਦੇ ਹੋ। ਜੋ ਮਾਨ ਸਿੰਘ ਖਾਰਾ ਦੇ ਵੱਲੋਂ ਇਹਨਾਂ ਦੇ ਜਿਹੜੇ ਖਾਰਾ ਵਕੀਲ ਆ, ਕਹਿੰਦਾ ਵੀ ਉਹ ਭੇਜਦਾਗਾ ਨੋਟਿਸ। ਤਾਂ ਹੁਣ ਗੱਲ ਇੰਨੀ ਕਿ ਜਿਹੜੇ ਅੰਮ੍ਰਿਤਪਾਲ ਦੇ ਵਕੀਲ ਆ ਵੀ ਜਿਹੜਾ ਕੋਈ ਖਿਲਾਫ ਬੋਲਦਾ ਕੋਈ ਵੀ ਨੌਜਵਾਨ ਤੇ ਉਹਦੇ ਤੁਸੀਂ ਕਹਿਣ ਦਾ ਮਤਲਬ ਵੀ ਉਹਨੂੰ ਤੁਸੀਂ ਨੋਟਿਸ ਕੱਢਦੇ ਹੋ। ਗੱਲ ਹੁਣ ਇੰਨੀ ਕੁ ਆ, ਇੱਕ ਵਿੱਚ ਦੀ ਗੱਲ ਜ਼ਰੂਰ ਕਰ ਦਈਏ, ਐ ਸੋਚਦੇ ਹੋਵੋਗੇ ਬਾਈ ਵੀ ਰੰਗ ਜਿਹਾ ਕਿਵੇਂ ਲੱਗ ਰਿਹਾ। ਇਹ ਆਪਣੇ ਤਿਉਹਾਰ ਜਿਹੜਾ ਹੁੰਦਾਗਾ ਹੋਲੀ ਦਾ, ਅੱਜ ਹੋਲੀ ਸੀ ਤੇ ਘਰ ਦੇ ਆਪਣੇ ਪਰਿਵਾਰ ਨਹੀਂ ਲਾਤਾ, ਭਾਬੀ ਆਉਂਦੀ ਆ ਜਿਵੇਂ ਆਪਣੇ ਘਰ ਦੇ ਮੈਂਬਰ ਆ ਮੇਰੀ ਭਾਬੀ ਤੇ ਮੇਰੇ ਬੈਠੇ ਬੈਠੇ ਵੀਡੀਓ ਬਣਾਉਂਦੇ ਤੇ ਲਾ ਗਏ। ਤਾਂ ਹੁਣ ਗੱਲ ਤੁਹਾਨੂੰ ਵਿੱਚੋਂ ਹੁਣ ਜੋ ਅੰਮ੍ਰਿਤਪਾਲ ਸਿੰਘ ਦੀ ਆ, ਤਾਂ ਇਹ ਤਾਂ ਆਪਣੇ ਤਿਉਹਾਰ ਦੀ ਸੀ ਰਹਿ ਗਈ ਗੱਲ, ਤੇ ਜਿਹੜੀ ਹੁਣ ਇਹ ਗੱਲ ਅੰਮ੍ਰਿਤਪਾਲ ਸਿੰਘ ਨੂੰ ਇੱਕ ਫਸਾਉਣ ਦੀ ਆਈ ਆ, ਜੋ ਬਹੁਤ ਵੱਡੀ ਅਪਡੇਟ, ਤਾਂ ਅੰਮ੍ਰਿਤਪਾਲ ਸਿੰਘ ਨੂੰ ਫਸਾਇਆ ਜਾ ਰਿਹਾ। ਤਾਂ ਹੁਣ ਇਹ ਇੱਕ ਪਾਸੇ ਹੁਣ ਇਹ ਨਹੀਂ ਪਤਾ ਵੀ ਸਬੂਤ ਇਹ ਸੱਚੇ ਆ ਜਾਂ ਝੂਠੇ ਆ। ਕਹਿਣ ਦਾ ਮਤਲਬ ਅੰਮ੍ਰਿਤਪਾਲ ਸਿੰਘ ਨੂੰ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਆ, ਕਿਉਂਕਿ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਹਰ ਨਾ ਆਉਣ ਦਿੱਤਾ ਜਾਵੇ। ਤਾਂ ਹੁਣ ਇਹ ਜੋ ਇਹ ਨੌਜਵਾਨ ਆ, ਜਿਹਦਾ ਕਿ ਭਗਤ ਸਿੰਘ ਦੁਆਬੀ ਨਾਮ ਦਾ ਇੱਕ ਸ਼ਖਸ ਆ, ਇਹ ਕਹਿ ਰਿਹਾ ਵੀ ਮੈਨੂੰ ਬਹੁਤ ਸਮੇਂ ਤੋਂ ਧਮਕੀਆਂ ਆ ਰਹੀਆਂ ਤੇ ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਤਾਂ ਉਹਨੂੰ ਇਹ ਨੋਟਿਸ ਕਢਾਉਂਦੇ ਆ, ਜਿਹੜਾ ਇਹਨਾਂ ਦੇ ਵਕੀਲ ਆ ਤੇ ਇਹਨਾਂ ਦੇ ਜਿਹੜੇ ਸਾਥੀ ਆ ਧਮਕੀਆਂ ਦੇ ਰਹੇ ਆ। ਇਹਨੇ ਰਿਕਾਰਡਿੰਗ ਸੁਣਾਈ ਗਈ ਹੈ, ਜਿਹੜਾ ਜੱਸਾ ਨਾਮ ਦਾ ਕੈਨੇਡਾ ਦੇ ਵਿੱਚ ਇੱਕ ਗਗਨ ਪੋਲਾ, ਇਹ ਅੰਮ੍ਰਿਤਪਾਲ ਦੇ ਸਾਥੀ ਹੈ ਜਿਹੜੇ। ਤਾਂ ਹੁਣ ਜੇ ਗੱਲ ਕਰੀਏ ਆਪਾਂ, ਇਹਦਾ ਕਹਿਣਾ ਇਹ ਆ ਵੀ ਜੋ ਇਹ ਗੁੰਡੇ ਪਾਲਦਾ, ਮੈਨੂੰ ਧਮਕੀਆਂ ਦੇ ਰਿਹਾ ਸੀ ਵੀ ਤੂੰ ਹੈ ਕੌਣ ਆ, ਕਿੱਥੋਂ ਆ, ਮੈਨੂੰ ਸਾਰੀ ਗੱਲਬਾਤ ਦੱਸ, ਤਾਂ ਫਿਰ ਤੈਨੂੰ ਇੱਥੇ ਆ ਕੇ ਅਸੀਂ ਤੇਰੇ ਛਿੱਤਰ ਫੇਰਾਂਗੇ। ਅੰਮ੍ਰਿਤਪਾਲ ਸਿੰਘ ਦੀ ਰਿਕਾਰਡਿੰਗ ਸੁਣਾਈ ਆ। ਹੁਣ ਉਹ ਸੱਚ ਆ ਜਾਂ ਝੂਠ ਆ, ਇਹਦੇ ਚ ਆਪਾਂ ਨੂੰ ਨਹੀਂ ਪਤਾ, ਕਿਉਂਕਿ ਇਹ ਚੈਨਲ ਜੋ ਪੀਟੀਸੀ ਨਿਊਜ਼, ਇਹ ਤੁਸੀਂ ਦੇਖ ਸਕਦੇ ਹੋ ਸਰਚ ਕਰਕੇ। ਤਾਂ ਆਪਣੇ ਕੋਲ ਹੁਣ ਇਸ ਟਾਈਮ ਫਿਲਹਾਲ ਫੋਨ ਹੈ ਨਹੀਂ, ਨਹੀਂ ਮੈਂ ਤੁਰੰਤ ਤੁਹਾਨੂੰ ਦਿਖਾਉਣੀ ਸੀ ਵੀਡੀਓ। ਪੀਟੀਸੀ ਨਿਊਜ਼ ਚੈਨਲ ਤੇ ਇਹ ਘੰਟਾ ਕੁ ਹੋ ਗਿਆ ਵੀਡੀਓ ਨੂੰ ਆਈ ਨੂੰ, ਵਾਇਰਲ ਹੋਈ ਨੂੰ। ਤਾਂ ਹੁਣ ਗੱਲ ਜਿਵੇਂ ਇਹੀ ਆ ਵੀ ਅੰਮ੍ਰਿਤਪਾਲ ਸਿੰਘ ਦੇ ਬਾਰੇ ਇਹ ਕਹਿ ਰਹੇ ਆ ਵੀ ਉਹਨਾਂ ਦੀ ਆਡੀਓ ਦਿਖਾ ਰਹੇ ਆ ਤੇ ਸਬੂਤ ਦਿਖਾ ਰਹੇ ਆ ਵੀ ਇੱਕ ਵਾਰ ਮੈਂ ਉਹਨਾਂ ਨੂੰ ਇਹ ਵੀ ਕਿਹਾਗਾ, ਕਈ ਵਾਰ ਮੈਂ ਇਹ ਵੱਡੇ ਲੈਵਲ ਤੇ ਦਰਖਾਸਤ ਜੋ FIR ਭੇਜੀ ਆ, ਪਰ ਨਹੀਂ ਇਹਨਾਂ ਖਿਲਾਫ ਕੋਈ ਉਹ ਨਹੀਂ ਹੋਈ। ਹੁਣ ਅੰਮ੍ਰਿਤਪਾਲ ਸਿੰਘ ਨੂੰ ਇਹ ਕਹਿਣ ਦਾ ਮਤਲਬ ਇਹ ਕਹਿ ਰਹੇ ਆ ਵੀ ਉਹ ਇੱਕ ਗੁੰਡਾ, ਜੋ ਕਿ ਇੱਕ ਵੱਡੇ ਪੱਧਰ ਤੇ ਗੁੰਡਾਗਰਦੀ ਕਰ ਰਹੇ ਆ, ਤੇ ਜਿਹੜੇ ਇਹਨਾਂ ਦੇ ਨਾਲ ਸ਼ਖਸ ਰਲੇ ਹੋਏ ਆ, ਜਿਵੇਂ ਇੱਕ ਗਗਨ ਪੋਲਾ ਤੇ ਜੋ ਜੱਸਾ, ਜਿਹਦਾ ਆਪਾਂ ਗਰੁੱਪ ਦੱਸਿਆ ਗਿਆ ਦਵਿੰਦਰ ਬੀਹਾ ਗਰੁੱਪ। ਤਾਂ ਹੁਣ ਗੱਲ ਇੰਨੀ ਕੁ ਆ ਵੀ ਅੰਮ੍ਰਿਤਪਾਲ ਸਿੰਘ ਨੂੰ ਚਾਹੇ ਤਾਂ ਇਹ ਸੱਚ ਆ ਜਾਂ ਝੂਠ ਆ, ਇਹ ਹੁਣ ਤੁਸੀਂ ਆਪਣੀ ਜਨਤਾ ਦੱਸਣੀ ਆ, ਜਨਤਾ ਦੱਸੂਗੀ। ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਵੀ ਇਹ ਕਹਿਣਾ, ਜਿਹੜੇ ਇਹਨਾਂ ਨੇ ਸਬੂਤ ਰੱਖੇ ਗਏ ਇੱਕ ਪੱਤਰਕਾਰ ਦੇ ਸਾਹਮਣੇ ਵੀ ਆਹ ਨੋਟਿਸ ਆ, ਜਿਹੜੇ ਮੇਰੇ ਇੱਕ ਸਾਡੇ ਜਿਹੜੇ ਸਿੱਖ ਨੌਜਵਾਨ ਇਹਨਾਂ ਦੇ ਖਿਲਾਫ ਬੋਲਦੇ ਆ, ਇਹ ਖਾਰਾ ਨਾਮ ਦਾ ਵਕੀਲ ਆ ਜੋ, ਤੇ ਉਹ ਨੋਟਿਸ ਕੱਢਦਾ। ਮੈਂ ਉਹਨਾਂ ਨੂੰ ਇਹੀ ਪੁੱਛਣਾ ਚਾਹੁੰਦਾ ਗਾ ਵੀ ਜਿਹੜੀਆਂ ਮੈਨੂੰ ਅੱਜ ਤੱਕ ਧਮਕੀਆਂ ਆਈ ਜਾਂਦੀਆਂ, ਮੇਰੀ ਜਿਹੜਾ ਹਰੀਨੌ ਸਿੰਘ ਦਾ ਇੱਕ ਕਤਲ ਹੁੰਦਾ, ਹਰੀਨੌ ਸਿੰਘ ਦਾ ਹੱਤਿਆ ਦਾ ਕੇਸ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ। ਉਹਦਾ ਕਹਿਣ ਦਾ ਮਤਲਬ ਇਹ ਕਹਿੰਦਾ ਵੀ ਪਹਿਲਾਂ ਉਸ ਨੂੰ ਧਮਕੀਆਂ ਜਾਂਦੀਆਂ ਹੁੰਦੀਆਂ ਸੀ, ਫਿਰ ਥੋੜੇ ਸਮੇਂ ਬਾਅਦ ਉਹਦਾ ਇੱਕ ਕਤਲ ਹੋ ਜਾਂਦਾ, ਤਾਂ ਜਿਹਦੇ ਵਿੱਚ ਹੁਣ ਇੱਕ ਅੰਮ੍ਰਿਤਪਾਲ ਸਿੰਘ ਨੂੰ ਫਸਾਇਆ ਜਾਂਦਾ ਜਿਵੇਂ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ। ਤਾਂ ਹੁਣ ਗੱਲ ਇਹੀ ਆ ਵੀ ਅੰਮ੍ਰਿਤਪਾਲ ਸਿੰਘ ਤੇ ਹਰ ਰੋਜ਼ ਨਵੀਂ ਤੋਂ ਨਵੀਂ ਕੋਈ ਨਾ ਕੋਈ ਅਪਡੇਟ ਆਉਂਦੀ ਰਹਿੰਦੀ ਆ। ਤਾਂ ਜਿਹੜਾ ਹੁਣ ਇਹ ਦੁਆਬੀ, ਭਗਤ ਸਿੰਘ ਦੁਆਬੀ ਇਹਦਾ ਨਾਮ ਆ, ਇਹ ਕਈ ਵਾਰ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਤੇ ਬੋਲਿਆ। ਹੁਣ ਜਾਂ ਸੱਚ ਆ ਜਾਂ ਝੂਠ ਆ, ਇਹ ਹੁਣ ਬਈ ਆਪਣੇ ਜਿਹੜੇ ਲੋਕ ਆ, ਆਪਣੀ ਜਨਤਾ ਜਨਾਰਦਨ ਹੁੰਦੀ ਆ, ਤਾਂ ਆਪਣੀ ਜਨਤਾ ਫੈਸਲਾ ਕਰੂਗੀ। ਇਹ ਨੋਟਿਸ ਜਿਹੜੇ ਦਿਖਾਈ ਜਾਂਦਾ, ਜਿਹੜੀ ਰਿਕਾਰਡਿੰਗ ਦਿਖਾ ਰਹੇ ਆ ਫੋਨ ਦੇ ਵਿੱਚ ਵੀ ਆਹ ਭਾਈ ਰਿਕਾਰਡਿੰਗ ਆ, ਤਾਂ ਇਹਦਾ ਹੁਣ ਸੱਚ ਆ ਜਾਂ ਝੂਠ ਆ, ਇਹ ਆਪਣੀ ਜਨਤਾ ਫੈਸਲਾ ਕਰਨੀ ਆ। ਤਾਂ ਜਿਹਦਾ ਕਹਿਣਾ ਹੁਣ ਇਹਦਾ ਇਹ ਆ ਵੀ ਮੈਂ ਇਹ ਵੱਡੇ ਪੱਧਰ ਤੇ ਜਿਹੜੇ ਇਹ ਇਹਨਾਂ ਦੇ ਸਬੂਤ ਆ, ਰਿਕਾਰਡਿੰਗ ਆ, ਅੰਮ੍ਰਿਤਪਾਲ ਸਿੰਘ ਦੀ ਧਮਕੀ ਜਿਹੜੇ ਦੇ ਰਿਹਾ, ਅੰਮ੍ਰਿਤਪਾਲ ਸਿੰਘ ਕਹਿ ਰਹੇ ਆ ਵੀ ਤੁਹਾਡੇ ਤੇ ਛਿੱਤਰ ਫੇਰਿਆ ਜਾਊਗਾ, ਤੇ ਤੂੰ ਮੈਨੂੰ ਇਹ ਦੱਸ ਤੂੰ ਹੈ ਕਿੱਥੇ, ਤੇਰਾ ਐਡਰੈਸ ਦੱਸ। ਚਲੋ ਜੀ, ਖਾਸ ਕਰਕੇ ਜੋ ਇਹ ਜੋ ਦੁਆਬੀ ਆ, ਇਹਦਾ ਕਹਿਣਾ ਇਹ ਆ ਵੀ ਮੈਨੂੰ ਬਹੁਤ ਲੰਬੇ ਸਮੇਂ ਤੋਂ ਇਹ ਧਮਕੀਆਂ ਆ ਰਹੀਆਂ ਸੀ, ਕਿਉਂਕਿ ਹੁਣ ਇੱਕ ਅੰਮ੍ਰਿਤਪਾਲ ਵਾਸਤੇ ਹਰ ਕੋਈ ਇਲਜ਼ਾਮ ਤਾਂ ਆਪਾਂ ਮੰਨਦੇ ਆ ਵੀ ਹਰ ਕੋਈ ਲਾਈ ਜਾਂਦਾ, ਵੀ ਹੁਣ ਜਿਹੜੇ ਇਹਨੇ ਸਬੂਤ ਰੱਖੇ ਆ ਸੱਚ ਆ ਜਾਂ ਝੂਠ ਆ, ਇਹਦਾ ਫੈਸਲਾ ਤਾਂ ਹੁਣ ਆਪਣੀ ਜਨਤਾ ਕਰੂਗੀ। ਇਹਦਾ ਕਹਿਣ ਦਾ ਮਤਲਬ ਵੀ ਇਹ ਸੀ, ਇੱਕ ਪੱਤਰਕਾਰ ਮੂਹਰੇ ਇਹ ਸਬੂਤ ਰੱਖਦਾ, 1 ਘੰਟੇ ਦੀ ਵੀਡੀਓ ਜੋ ਵਾਇਰਲ ਹੋ ਚੁੱਕੀ, ਤਾਂ ਜਿਹਦੇ ਵਿੱਚ ਹੁਣ ਅੰਮ੍ਰਿਤਪਾਲ ਦੇ ਖਿਲਾਫ ਇਹ ਜੋ ਸਬੂਤ ਰੱਖੇ ਗਏ ਆ, ਕਹਿਣ ਦਾ ਮਤਲਬ ਵੀ ਇਹਦੇ ਜਿਹੜੇ ਨਾਲ ਦੇ ਸਾਥੀ ਆ ਉਹ ਧਮਕੀਆਂ ਦੇ ਰਹੇ ਆ। ਜੇ ਸਾਡਾ ਕੋਈ ਪੰਜਾਬ ਦਾ ਨੌਜਵਾਨ ਇਹਦੇ ਖਿਲਾਫ ਗੱਲ ਕਰਦਾ ਤਾਂ ਉਹਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਬੱਚੀਆਂ ਜਿਹੜੀਆਂ ਕਹਿੰਦਾ ਵੀ ਕਿਸੇ ਦੇ ਬੱਚੇ ਜਿਹੜੇ ਪੜ੍ਹਦੇ ਆ, ਬੱਚਿਆਂ ਤੱਕ ਬਲਾਤਕਾਰ ਕਰਨ ਦੇ, ਕਤਲ ਕਰਨ ਦੇ ਧਮਕੀਆਂ ਦਿੰਦੇ ਹੈਗੇ ਇਹਦੇ ਜਿਹੜੇ ਬਦਮਾਸ਼ ਆ, ਜਿਹੜੇ ਗੁੰਡੇ ਆ ਅੰਮ੍ਰਿਤਪਾਲ ਸਿੰਘ ਦੇ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਬਾਈ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।